ਸਭ ਤੋਂ ਪਹਿਲਾਂ ਗੁਰੂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ
ਪਰਾਂ ਨੂੰ ਲਾਣਾ।
ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਹੈ ਔਰ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੀ ਸ਼ਹਾਦਤ ਤੋਂ ਜਿੱਥੇ ਸਾਨੂੰ ਬਹੁਤ ਸਾਰੇ ਸੁਨੇਹੇ ਦਿੱਤੇ ਨੇ, ਉੱਥੇ ਸਾਨੂੰ ਇੱਕ ਸੁਨੇਹਾ ਇਹ ਵੀ ਦਿੱਤਾ ਹੈ ਕਿ ਗੁਰੂ ਦਾ ਸਿੱਖ ਸਿਰੜੀ ਵੀ ਹੋਵੇ ਤੇ ਸਿਦਕਵਾਨ ਵੀ ਹੋਵੇ। ਅਸੀਂ ਅੱਜ ਵੱਖ-ਵੱਖ ਜਥੇਬੰਦੀਆਂ, ਜਿਨ੍ਹਾਂ ਦੇ ਵਿੱਚ ਬਾਪੂ ਗੁਰਚਰਨ ਸਿੰਘ ਜੀ ਸਾਡੇ ਨਾਲ, ਦਿਲਬਾਗ ਸਿੰਘ ਜੀ ਜੱਥਾ ਸਿਰਲੱਥ, ਰਣਜੀਤ ਸਿੰਘ ਜੀ ਸਿੱਖ ਯੂਥ ਫੈਡਰੇਸ਼ਨ ਭਿੰਡਰਾਂ ਵਾਲੇ ਅਤੇ ਭਾਈ ਵਡਾਲਾ ਜੀ ਦੇ ਸਾਥੀ, ਵੱਖ-ਵੱਖ ਜਥੇਬੰਦੀਆਂ ਇੱਥੇ ਅੱਜ ਹਾਜ਼ਰ ਹੋਈਆਂ ਨੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕੁਝ ਇਤਿਹਾਸਕ ਫੈਸਲੇ ਸੁਣਾਏ ਗਏ ਸੀਗੇ ਔਰ ਉਹਨਾਂ ਫੈਸਲਿਆਂ ਦੇ ਬਾਅਦ ਵੱਖ-ਵੱਖ ਪੰਥਕ ਜਥੇਬੰਦੀਆਂ ਅਤੇ ਸਿੱਖ ਚਿੰਤਕਾਂ ਨੇ ਦੇਸ਼ਾਂ ਵਿਦੇਸ਼ਾਂ ਤੋਂ ਫੋਨ ਕਰਕੇ, ਚਿੰਤਨ ਕਰਕੇ ਸਾਡੇ ਨਾਲ ਰਾਬਤਾ ਕਾਇਮ ਕੀਤਾ ਸੀਗਾ ਅਤੇ ਸੋਸ਼ਲ ਮੀਡੀਆ ਦੇ ਉੱਤੇ ਵੀ ਇਹ ਗੱਲ ਬਹੁਤ ਪ੍ਰਚਲਿਤ ਹੋਈ ਸੀਗੀ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਹੜੀਆਂ ਬੇਅਦਬੀਆਂ ਹੋਈਆਂ ਸੀਗੀਆਂ ਅਤੇ ਉਹਦੇ ਬਾਅਦ ਜੋ ਗ੍ਰੰਥ ਅਤੇ ਪੰਥ ਵਿਰੋਧੀ ਘਟਨਾਵਾਂ ਉਸ ਵੇਲੇ ਦੀ ਸਰਕਾਰ ਵੱਲੋਂ ਕੀਤੀਆਂ ਗਈਆਂ ਸੀਗੀਆਂ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਸ ਤਰੀਕੇ ਦੇ ਫੈਸਲੇ ਆਏ ਸਨ, ਉਹਨਾਂ ਸਾਰਿਆਂ ਦੇ ਉੱਤੇ ਦੋ ਤਰੀਕ ਨੂੰ, ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਹੁਤ ਸਾਰੇ ਆਦੇਸ਼ ਅਤੇ ਨਿਰਦੇਸ਼ ਜਾਰੀ ਕੀਤੇ ਗਏ ਸੀਗੇ, ਜਿੱਥੋਂ ਕਿ ਇਹ ਗੱਲ ਸਾਬਿਤ ਹੋ ਗਈ ਸੀਗੀ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਹੜਾ ਹੁਕਮਨਾਮਾ ਉਸ ਵੇਲੇ ਦੇ ਤਤਕਾਲੀ ਜਥੇਦਾਰਾਂ ਅਤੇ ਉਹਨਾਂ ਸਾਥੀਆਂ ਵੱਲੋਂ, ਗਿਆਨੀ ਗੁਰਬਚਨ ਸਿੰਘ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਜਾਰੀ ਕੀਤਾ ਗਿਆ ਸੀਗਾ, ਉਹ ਸਾਰਾ ਕੁਝ ਹੀ ਸਿੱਖ ਸੰਗਤਾਂ ਨੇ ਵੇਖ ਲਿਆ ਕਿ ਉਹਦੇ ਬਾਅਦ ਜੋ ਇਸ਼ਤਿਹਾਰ ਦਿੱਤੇ ਗਏ, ਉਹਦੇ ਬਾਰੇ ਵੀ ਅਕਾਲ ਤਖਤ ਦੀ ਫਸੀਲ ਤੋਂ ਇਹ ਗੱਲਾਂ ਸਪਸ਼ਟ ਹੋ ਗਈਆਂ ਕਿ ਇਹ ਸਭ ਕੁਝ ਗਲਤ ਸੀਗਾ। ਔਰ ਉਸ ਗਲਤ ਦੇ ਚਲਦਿਆਂ ਹੋਇਆਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅਕਾਲ ਤਖਤ ਦੇ ਸਨਮੁਖ ਖਲੋ ਕਰਕੇ ਸਾਰੀਆਂ ਆਪਣੀਆਂ ਗਲਤੀਆਂ ਮੰਨ ਲਈਆਂ ਅਤੇ ਅਕਾਲ ਤਖਤ ਸਾਹਿਬ ਤੋਂ ਇਹ ਵੀ ਕਿਹਾ ਗਿਆ ਕਿ ਜਿਹੜੇ ਇਸ਼ਤਿਹਾਰ ਦਿੱਤੇ ਗਏ ਸੀ ਬਾਨਵੇਂ ਲੱਖ ਰੁਪਈਆ, ਉਹ ਵੀ ਗਲਤ ਕੀਤਾ ਗਿਆ, ਉਹਦੀ ਵੀ ਰਿਕਵਰੀ ਕੀਤੀ ਜਾਵੇ। ਤੇ ਉਸ ਵੇਲੇ ਦੇ ਜਿਹੜੇ ਜਥੇਦਾਰ ਸੀਗੇ, ਉਹਨਾਂ ਜਥੇਦਾਰਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਸ਼੍ਰੀ ਸ਼੍ਰੋਮਣੀ ਕਮੇਟੀ ਨੂੰ ਨਿਰਦੇਸ਼ ਦਿੱਤੇ ਗਏ ਸੀਗੇ ਕਿ ਇਹਨਾਂ ਦੀਆਂ ਸਾਰੀਆਂ ਸੁਵਿਧਾਵਾਂ, ਫੈਸਿਲਿਟੀਜ਼ ਵਿਡਰਾਅ ਕਰ ਲਈਆਂ ਜਾਣ। ਭਾਵ ਕਹਿਣ ਦਾ ਕਿ ਇੱਥੋਂ ਇਹ ਸਾਬਤ ਹੋ ਗਿਆ ਕਿ ਇਹ ਸਭ ਕੁਝ ਗਲਤ ਵਰਤਾਰਾ ਹੋਇਆ। ਉਸ ਵੇਲੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਸ ਵੇਲੇ ਹੁਕਮਨਾਮਾ ਜਾਰੀ ਕੀਤਾ ਗਿਆ ਸੀਗਾ ਗੁਰਮੀਤ ਰਾਮ ਰਹੀਮ ਨੂੰ ਮੁਆਫ ਕਰਨ ਦਾ, ਉਸ ਵੇਲੇ ਪੰਥਕ ਜੁਗਤ ਤੇ ਚੱਲਦਿਆਂ ਹੋਇਆਂ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕੋਲੋਂ ਓਟ ਆਸਰਾ ਲੈ ਕਰਕੇ, ਆਸ਼ੀਰਵਾਦ ਲੈ ਕਰਕੇ, ਉਸ ਵੇਲੇ ਦੇ ਅੰਮ੍ਰਿਤ ਸੰਚਾਰ ਜੱਥਾ ਜਿਹੜਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਸੇਵਾ ਕਰ ਰਿਹਾ ਸੀਗਾ, ਜਿਨ੍ਹਾਂ ਵਿੱਚ ਭਾਈ ਸਤਨਾਮ ਸਿੰਘ ਜੀ ਝੰਜੀਆਂ, ਭਾਈ ਸਤਨਾਮ ਸਿੰਘ ਜੀ ਖੰਡਾ, ਭਾਈ ਤਰਲੋਕ ਸਿੰਘ ਜੀ, ਭਾਈ ਮੰਗਲ ਸਿੰਘ ਜੀ ਅਤੇ ਭਾਈ ਮੇਜਰ ਸਿੰਘ ਜੀ ਸ਼ਾਮਿਲ ਸੀਗੇ। ਉਹਨਾਂ ਨੇ ਉਸ ਵੇਲੇ ਉਸ ਵੇਲੇ ਦੇ ਜਥੇਦਾਰਾਂ ਦੇ ਕੋਲੋਂ ਸਪਸ਼ਟੀਕਰਨ ਮੰਗਿਆ ਸੀਗਾ। ਉਹ ਸਪਸ਼ਟੀਕਰਨ ਮੰਗਦੇ ਸਾਰ ਹੀ ਸ਼੍ਰੋਮਣੀ ਕਮੇਟੀ ਅਤੇ ਅਕਾਲੀ ਦਲ ਦੇ ਵਿੱਚ ਇੱਕ ਭੂਚਾਲ ਆ ਗਿਆ। ਉਹਨਾਂ ਨੇ ਕਿਹਾ ਜੀ ਇਹ ਗਲਤ ਹੈ ਸਭ ਕੁਝ, ਜੋ ਕੁਝ ਸਪਸ਼ਟੀਕਰਨ ਮੰਗ ਰਹੇ ਨੇ ਇਹ ਗਲਤ ਹੈ। ਲੇਕਿਨ ਅੱਜ ਨੌਂ ਸਾਲਾਂ ਦੇ ਬਾਅਦ ਉਸੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਜਿਹੜੀਆਂ ਗੱਲਾਂ ਉਸ ਵੇਲੇ ਗਲਤ ਸੀਗੀਆਂ, ਉਹਨਾਂ ਗਲਤ ਬਾਰੇ ਫਸੀਲ ਤੋਂ ਇਹ ਸਭ ਕੁਝ ਫੁਰਮਾਨ ਜਾਰੀ ਹੋ ਗਏ ਤੇ ਪਤਾ ਲੱਗ ਗਿਆ ਕਿ ਉਹਨਾਂ ਬੰਦਿਆਂ ਨੂੰ, ਉਹਨਾਂ ਪੰਜ ਪਿਆਰਿਆਂ ਨੂੰ, ਪੰਜਾਂ ਸਿੰਘਾਂ ਨੂੰ ਉਹਦੇ ਬਾਅਦ ਨੌਕਰੀ ਤੋਂ ਪਹਿਲੀ ਜਨਵਰੀ ਦੋ ਹਜ਼ਾਰ ਸੋਲਾਂ ਨੂੰ ਡਿਸਮਿਸ ਕਰਤਾ ਗਿਆ ਸੀ, ਨੌਕਰੀ ਚੋਂ ਕੱਢ ਦਿੱਤਾ ਗਿਆ। ਹੋਰ ਸਿਦਕ ਅਤੇ ਸਿਰਰ ਤੇ ਚੱਲਦਿਆਂ ਹੋਇਆਂ, ਪੰਥਕ ਜੁਗਤ ਦੇ ਉੱਤੇ ਚੱਲਦਿਆਂ ਹੋਇਆਂ ਉਹਨਾਂ ਸਿੰਘਾਂ ਨੇ ਕਦੀ ਵੀ ਸ਼੍ਰੋਮਣੀ ਕਮੇਟੀ ਦੇ ਕੋਲੋਂ ਕੋਈ ਫਰਿਆਦ ਨਹੀਂ ਕੀਤੀ। ਉਹਨਾਂ ਨੇ ਜੋ ਕੁਝ ਵੀ ਸੀਗਾ ਪੰਥ ਦੇ ਅੱਗੇ ਹੀ ਗੁਹਾਰ ਲਗਾਈ, ਨਾ ਹੀ ਉਹਨਾਂ ਨੇ ਕਿਸੇ ਅਦਾਲਤ ਦਾ, ਦੁਨਿਆਵੀ ਅਦਾਲਤ ਦਾ ਸਹਾਰਾ ਲੈ ਕਰਕੇ ਆਪਣੀਆਂ ਨੌਕਰੀਆਂ 'ਚ ਵਾਪਸ ਆਉਣ ਦਾ ਕੋਈ ਯਤਨ ਕੀਤਾ। ਸੋ ਐਸੇ ਸੂਰਬੀਰ ਮਹਾਨ ਜਿਹੜੇ ਯੋਧੇ ਸਾਡੇ ਪੰਜ ਪਿਆਰੇ ਸੀਗੇ, ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਦੋ ਦਸੰਬਰ ਨੂੰ ਸਾਡੇ ਜਿਹੜੇ ਸਿੰਘ ਸਾਹਿਬਾਨ ਉੱਥੋਂ ਆਦੇਸ਼ ਜਾਰੀ ਕਰ ਰਹੇ ਸੀਗੇ, ਉਹਨਾਂ ਨੇ ਉਹਨਾਂ ਦਾ ਮੁੱਦਾ ਟੋਟਲੀ ਅਣਗੌਲਿਆ।
ਉਸ ਦਾ ਜ਼ਿਕਰ ਹੀ ਨਹੀਂ ਕੀਤਾ, ਜਦਕਿ ਉਹਨਾਂ ਦੀ ਏਡੀ ਵੱਡੀ ਕੁਰਬਾਨੀ ਸੀਗੀ ਕਿ ਉਹਨਾਂ ਨੇ ਸਿੱਖੀ ਸਿਧਾਂਤਾਂ ਦੇ ਉੱਤੇ, ਪੰਜ ਪ੍ਰਧਾਨੀ ਸਿਸਟਮ ਦੇ ਉੱਤੇ ਚੱਲਦਿਆਂ ਹੋਇਆਂ, ਮੀਰੀ ਪੀਰੀ ਸਿਧਾਂਤ ਤੇ ਚੱਲਦਿਆਂ ਹੋਇਆਂ ਸਪਸ਼ਟੀਕਰਨ ਮੰਗਿਆ ਸੀਗਾ। ਔਰ ਉਹ ਸਪਸ਼ਟੀਕਰਨ ਜਿਹੜਾ ਉਸ ਵੇਲੇ ਇਹਨਾਂ ਸਾਰਿਆਂ ਨੂੰ ਚੁੱਭਦਾ ਸੀਗਾ, ਉਹ ਸਪਸ਼ਟੀਕਰਨ ਦੇ ਉੱਤੇ ਸਾਰਿਆਂ ਨੇ ਦੋ ਤਰੀਕ ਨੂੰ ਮੋਹਰ ਲਗਾ ਦਿੱਤੀ। ਅਸੀਂ ਅੱਜ ਪੰਥਕ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ, ਸਿੰਘ ਸਾਹਿਬਾਨ ਨੂੰ ਬੇਨਤੀ ਕਰਨ ਲਈ ਇੱਥੇ ਪੁੱਜੀਆਂ ਨੇ ਕਿ ਉਹਨਾਂ ਦਾ ਮੁੱਦਾ ਦੁਬਾਰਾ ਵਿਚਾਰਿਆ ਜਾਵੇ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਦੇ ਵਿੱਚ, ਅਤੇ ਜਿਹੜਾ ਉਹਨਾਂ ਨੂੰ ਨੌਕਰੀਆਂ ਤੋਂ ਕੱਢਣ ਦਾ ਜਿਹੜਾ ਮਤਾ ਪਹਿਲੀ ਜਨਵਰੀ ਦੋ ਹਜ਼ਾਰ ਸੋਲਾਂ ਨੂੰ ਪਾਸ ਕੀਤਾ ਗਿਆ ਸੀਗਾ ਮੀਟਿੰਗ ਕਰਕੇ, ਉਹ ਮਤਾ ਰੱਦ ਕੀਤਾ ਜਾਵੇ। ਇਹਨਾਂ ਨੂੰ ਦੁਬਾਰਾ ਫਰੋਮ the back date ਇਹਨਾਂ ਨੂੰ ਬਹਾਲ ਕੀਤਾ ਜਾਵੇ। ਇਹਨਾਂ ਦੀਆਂ ਜੋ ਤਨਖਾਹਾਂ ਬਣਦੀਆਂ ਨੇ, ਇਹਨਾਂ ਦੀ ਤਨਖਾਹਾਂ ਇਹਨਾਂ ਨੂੰ ਦਿੱਤੀਆਂ ਜਾਣ। ਗੱਲ ਮਤਲਬ ਸਿਰਫ ਤਨਖਾਹ ਦੀ ਨਹੀਂ ਹੈਗੀ, ਗੱਲ ਹੁੰਦੀ ਹੈ ਮਾਣ ਅਤੇ ਸਨਮਾਨ ਦੀ, ਗੱਲ ਹੁੰਦੀ ਹੈ ਹੱਕ ਦੀ, ਗੱਲ ਹੁੰਦੀ ਹੈ ਕਿ ਵੀ ਸੱਚ ਕੀ ਸੀਗਾ ਤੇ ਝੂਠ ਕੀ ਸੀਗਾ। ਝੂਠ ਦਾ ਪਰਦਾ ਫਾਸ਼ ਹੋ ਚੁੱਕਿਆ ਹੈ, ਸੱਚ ਉਜਾਗਰ ਹੋ ਚੁੱਕਿਆ ਹੈ, ਉਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ। ਇਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਮੁੱਚੇ ਪ੍ਰਬੰਧ ਨੂੰ ਅਸੀਂ ਸਕੱਤਰੇਤ ਨੂੰ, ਸਿੰਘ ਸਾਹਿਬਾਨ ਨੂੰ ਬੇਨਤੀ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਮੀਟਿੰਗ ਕਰਕੇ ਇਹਨਾਂ ਦੇ ਬਾਰੇ ਸ਼੍ਰੋਮਣੀ ਕਮੇਟੀ ਨੂੰ ਹਦਾਇਤਾਂ ਜਾਰੀ ਕੀਤੀਆਂ ਜਾਣ ਕਿ ਇਹਨਾਂ ਨੂੰ ਨੌਕਰੀ ਚੋਂ ਕੱਢਣ ਵਾਲਾ ਜਿਹੜਾ ਮਤਾ ਸੀਗਾ ਉਹ ਰੱਦ ਕੀਤਾ ਜਾਵੇ। ਰੱਦ ਕਰਕੇ ਇਹਨਾਂ ਨੂੰ ਨੌਕਰੀਆਂ ਤੇ ਮੁੜ ਬਹਾਲ ਕਰਕੇ ਇਹਨਾਂ ਦਾ ਬਕਾਇਆ ਜਿਹੜੀ ਤਨਖਾਹਾਂ ਨੇ ਇਹਨਾਂ ਨੂੰ ਦਿੱਤੀਆਂ ਜਾਣ। ਮੈਂ ਹੁਣ ਬੇਨਤੀ ਕਰਾਂਗਾ ਮੈਂ ਹੁਣ ਬੇਨਤੀ ਕਰਾਂਗਾ ਬਾਪੂ ਗੁਰਚਰਨ ਸਿੰਘ, ਜੱਥਾ ਦਿਲਬਾਗ ਸਿੰਘ ਜੀ ਅਤੇ ਰਣਜੀਤ ਸਿੰਘ ਜੀ ਆ ਜਾਓਗੇ।